ਸਤਿ ਸ਼੍ਰੀ ਅਕਾਲ ਜੀ, Shah kitab Ghar ਦੇ ਚੈਨਲ ਤੇ ਤੁਹਾਡਾ ਜੀ ਆਇਆਂ ਨੂੰ। 2 ਮਿੰਟ ਇੱਕ ਕਿਤਾਬ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਤੇ ਜਿਹੜੀ ਕਿਤਾਬ ਨਾਲ ਤੁਹਾਨੂੰ ਮਿਲਾਉਣੇ ਉਹ ਹੈ ਅੱਜ ਨਾਵਲ। ਨਾਵਲ ਦਾ ਨਾਮ 1857 ਦਿੱਲੀ ਦਿੱਲੀ। ਇਸ ਨਾਵਲ ਵਿੱਚ ਮਨਮੋਹਨ ਬਾਵਾ ਜੀ ਜੋ ਲੇਖਕ ਨੇ, ਉਹਨਾਂ ਨੇ ਸਿੱਖ ਇਤਿਹਾਸ ਦੇ ਇੱਕ ਵਿਸ਼ੇਸ਼ ਕਾਲ ਦੀ ਤਸਵੀਰ ਖਿੱਚੀ ਹੈ। ਸਿੱਖਾਂ, ਅੰਗਰੇਜ਼ਾਂ, ਮੁਗਲਾਂ ਅਤੇ ਪਠਾਣਾਂ ਦੇ ਆਪਸੀ ਸਬੰਧਾਂ, ਉਸ ਦੌਰ ਦੇ ਰਾਜਸੀ ਹਾਲਾਤਾਂ ਅਤੇ ਸਮਾਜਿਕ ਜਨਜੀਵਨ ਦੀ ਪੁਖਤਾ ਪੇਸ਼ਕਾਰੀ ਪਾਠਕਾਂ ਦੇ ਬੌਧਿਕ ਜਗਤ ਨੂੰ ਨਵੇਂ ਪਸਾਰ ਪ੍ਰਦਾਨ ਕਰੇਗੀ ਇਹ ਕਿਤਾਬ। ਇਹ ਬੋਲ ਨੇ ਖੁਸ਼ਵੰਤ ਬਰਗਾੜੀ ਜੀ ਦੇ ਤੇ ਇਹ ਕਿਤਾਬ ਦਾ ਮੁੱਲ ਸਿਰਫ 150 ਰੁਪਏ ਆ। ਇਹ ਨਾਵਲ ਦੇ ਵਿੱਚ ਤੁਸੀਂ ਦੇਖੋਗੇ ਕਿ ਉਸ ਸਮੇਂ ਵਿੱਚ ਮੁਗਲਾਂ ਦਾ ਕੀ ਯੋਗਦਾਨ ਰਿਹਾ, ਅੰਗਰੇਜ਼ਾਂ ਨੇ ਕਿਵੇਂ ਆਉਣਾ ਸੀਗਾ ਤੇ ਪਠਾਣਾਂ ਦਾ ਸੀ, ਤੇ ਖਾਸ ਕਰਕੇ ਪੰਜਾਬ ਦੇ ਜਿਹੜੇ ਆਪਣੇ ਰਾਜੇ ਸਨ ਪੰਜਾਬ ਦੇ, ਠੀਕ ਹੈ, ਉਹਨਾਂ ਦਾ ਕੀ ਰੋਲ ਰਿਹਾ ਸੀਗਾ, ਅੰਗਰੇਜ਼ਾਂ ਨਾਲ ਉਹਨਾਂ ਦੇ ਕਿਵੇਂ ਦੇ ਸੰਬੰਧ ਸਨ ਤੇ ਸਿੱਖਾਂ ਦੇ ਜਿਹੜੇ ਰਿਆਸਤੀ ਸੀਗੀਆਂ, ਜਿਹੜੇ ਰਿਆਸਤੀ ਰਾਜੇ ਸੀ, ਉਹਨਾਂ ਨੇ ਸਿੱਖਾਂ ਦੇ ਜਿਹੜੇ, ਮਤਲਬ ਪੰਜਾਬ ਦੇ ਵਿੱਚ ਜਦੋਂ ਅੰਗਰੇਜ਼ ਆਉਂਦੇ ਨੇ, ਉਹਨਾਂ ਨਾਲ ਕਿਵੇਂ ਦਾ ਵਿਵਹਾਰ ਕੀਤਾ ਸੀ, ਕਿਵੇਂ ਸਾਥ ਦਿੱਤਾ ਸੀ ਤੇ ਕਿਵੇਂ ਪੰਜਾਬ ਨਾਲ ਧੋਖਾ ਕੀਤਾ ਸੀ, ਉਹਦੇ ਬਾਰੇ ਵੀ ਇਹਦੇ ਨਾਵਲ ਦੇ ਵਿੱਚ ਹੈਗਾ। ਤੇ ਇਹ ਛੋਟਾ ਜਿਹਾ ਹੀ, ਹਲਕਾ ਜਿਹਾ ਨਾਵਲ ਹੈ। ਤੇ ਇਹ ਸੀ 2 ਮਿੰਟ ਇੱਕ ਕਿਤਾਬ ਪ੍ਰੋਗਰਾਮ, ਤੇ ਇਹ ਤੁਸੀਂ ਪੜ੍ਹ ਸਕਦੇ ਹੋ ਜੀ। ਜੇ ਇਹਦੇ ਨਾਲ ਇਹ ਹੈ ਕਿ ਤੁਸੀਂ ਇਤਿਹਾਸ ਬਾਰੇ ਵੀ ਜਾਣਕਾਰੀ ਲਓਗੇ ਤੇ ਇੱਕ ਨਾਵਲ ਵੀ ਪੜ੍ਹ ਲਓਗੇ, ਇੱਕ ਕਿਤਾਬ ਵੀ ਪੜ੍ਹ ਲਓਗੇ, ਤੇ ਇਹ ਰੋਚਕਤਾ ਵੀ ਬਹੁਤ ਵਧੀਆ ਪੈਦਾ ਕਰਦੀ ਹੈ ਬੰਦੇ ਦੇ ਪੜ੍ਹਨ ਵਿੱਚ। ਤੇ ਮਨਮੋਹਨ ਬਾਵਾ ਜੀ ਦਾ ਬਹੁਤ ਬਹੁਤ ਧੰਨਵਾਦ।